ਰੱਬ ਮਿਹਰ ਰੱਖੇ, ਅਸੀਂ ਕਰਾਂਗੇ। ਪਹਿਲਾਂ ਤਾਂ ਸਰਕਾਰ ਕਰੇ ਜਿੰਨਾ ਹੋ ਸਕਦਾ, ਬਾਕੀ ਅਸੀਂ ਕਰਾਂਗੇ।
ਠੀਕ ਹੈ।
ਫੇਕ ਬੇਫਿਕਰ ਰਹੋ। ਇਹ ਪ੍ਰਮਾਤਮਾ ਐ ਥੋੜੀ ਜੀ ਆ ਪਰਿਸਥਿਤੀ ਕਲੀਅਰ ਹੋਵੇ, ਰਸਤੇ ਰੁਸਤੇ ਚਾਲੂ ਕਰਾ ਲਈਏ। ਹੁਣ ਡਿਪਾਰਟਮੈਂਟ ਸਾਰੇ ਆਏ ਆ, ਅਸੀਂ ਉਹਦੀ ਰਿਪੇਅਰ ਦੀ ਗੱਲ ਕਰ ਰਹੇ ਹਾਂ, ਉਹ ਹੋ ਜਾਂਦੀ ਹੈ ਤੇ ਆਪਾਂ ਇਹਨੂੰ ਫਿਰ।
ਐਮਪੀ ਔਜਲਾ ਜੀ ਪਹੁੰਚੇ ਹੋਏ ਨੇ ਇਹਨਾਂ ਪਿੰਡਾਂ ਦੇ ਵਿੱਚ। ਰਮਦਾਸ ਦੇ ਜਿਹੜੇ ਪਿੰਡ ਨੇ, ਇਹ ਘੋਨੇਵਾਲ ਪਿੰਡ ਪੈ ਜਾਂਦਾ, ਇਸ ਦੇ ਵਿੱਚ ਪਹੁੰਚੇ ਹੋਏ ਨੇ ਹੜ੍ਹਾਂ ਦਾ ਜਾਇਜ਼ਾ ਲੈਣ ਦੇ ਲਈ। ਲੋਕਾਂ ਨੂੰ ਮਿਲ ਵੀ ਰਹੇ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅ, ਇੱਕ ਆਮ ਕਿਸਾਨ ਦੇ ਤੌਰ ਤੇ ਵੀ ਜਦੋਂ ਤੁਸੀਂ ਦੇਖਦੇ ਹੋ ਇੰਨਾ ਨੁਕਸਾਨ ਆ, ਤਾਂ ਕੀ ਆ ਜਦੋਂ ਇਹਨਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਦੇਖਦੇ ਹੋ?
ਦੇਖ ਬਈ, ਉਹ ਤੇ ਉਹਦਾ ਤੇ ਕੋਈ ਤੁਸੀਂ ਅਹ, ਅਹ, ਭਰੋਸਾ ਜਾਂ ਜਿਹੜੀ ਕਹਿ ਲਓ ਕਿ ਉਹਨੂੰ ਮਦਦ ਦੀ ਗੱਲ ਹੈ, ਉਹਦੀ ਥੋਟ ਤੱਕ ਨਹੀਂ ਅਸੀਂ ਸੋਚ ਸਕਦੇ। ਜਿੱਥੇ ਜਿੰਨੀ ਜਿਹੜੀ ਦਰਦ ਉਹਦੇ ਅੰਦਰ ਹੁੰਦਾ ਨਾ, ਉਹ ਆਮ ਬੰਦਾ ਮਹਿਸੂਸ ਨਹੀਂ ਕਰ ਸਕਦਾ, ਕਿਉਂਕਿ ਉਹਨੂੰ ਪਤਾ ਆ ਉਹਦੇ ਧੀਆਂ ਪੁੱਤਾਂ ਦਾ ਕਿਵੇਂ ਆ, ਉਹਦਾ ਮਾਲ ਡੰਗਰ ਦਾ ਕਿਵੇਂ ਆ, ਉਹਦੀ ਫਸਲ ਚੜੇਗੀ।
ਜੀ। ਹੂੰ
ਉਹਨੂੰ ਅੱਗੇ ਬਿਲਕੁਲ ਬਲੈਂਕ, ਸੌਰੀ, ਡਾਰਕ ਹਨੇਰਾ ਦਿਖਦਾ ਹੈ ਉਹਨੂੰ। ਉਹ ਲੰਘ ਨਹੀਂ ਸਕਦਾ ਕਿਸੇ ਬੰਨੇ। ਉਹਨੂੰ ਐਂ ਲੱਗਦਾ ਵੀ ਮੇਰੇ ਕੋਲ ਕੋਈ ਰਸਤਾ ਨਹੀਂਗਾ।
ਲੱਗਦਾ ਸਿਆਸਤਦਾਨਾਂ ਦੇ ਪਰਖ ਦੀ ਘੜੀ ਵੀ ਆ?
ਅਸੀਂ ਦੇਖੋ, ਸਿਆਸਤਦਾਨਾਂ ਦੀ ਨਹੀਂ, ਸਾਰਿਆਂ ਦੀ, ਸਾਡੀ ਪਰਖ ਦੀ ਘੜੀ, ਨੇਸ਼ਨ ਦੀ ਪਰਖ ਦੀ ਘੜੀ ਹੈ ਜਿਹੜੀ ਅਜੇ ਤੱਕ ਜਾਗੀ ਨਹੀਂ। ਸਿਆਸਤਦਾਨ ਦੇ ਦੇਖੋ, ਇਹ ਤੇ ਤੁਰੇ ਹੀ ਰਹਿਣੇ ਨੇ ਜ਼ਿੰਦਗੀ 'ਚ, ਇਹ ਹੁਣ ਇੱਕ ਸਿਸਟਮ ਦਾ ਹਿੱਸਾ ਹੈ। ਬਟ ਜਿਹੜੀ ਇਹਨਾਂ ਦੀ ਮੁਸ਼ਕਲ ਹੈ, ਇਹ ਇਹ ਤੋਂ ਉੱਤੇ ਉੱਠ ਕੇ ਵੀ ਹੱਲ ਕੀਤੀ ਜਾ ਸਕਦੀ ਹੈ। ਸਿਆਸਤ ਸਾਈਡ ਤੇ ਹੈ। ਸਿਆਸਤ ਜਦੋਂ ਇਲੈਕਸ਼ਨ ਆਉਣਗੇ, ਤਿੰਨ ਮਹੀਨੇ ਪਹਿਲਾਂ ਸ਼ੁਰੂ ਕਰ ਲਾਂਗੇ। ਉਹ ਉਹ ਲੋਕਾਂ ਨੇ ਤੈਅ ਉਦੋਂ ਕਰਨਾ ਹੈ। ਅੱਜ ਉਹ ਮਸ- ਉਹ ਮੰਜ਼ਰ ਨਹੀਂਗਾ। ਦੇਖੋ, ਅਸੀਂ ਤੇ ਬਣ ਗਏ ਆ, ਮੇਰੀ ਤਾਂ ਹੁਣ ਉਨੱਤੀ ਚ ਇਲੈਕਸ਼ਨ ਹੈ।
ਠੀਕ ਹੈ।
ਤੁਹਾਨੂੰ ਲੱਗਦਾ ਕਿ ਸਿਆਸਤ ਹੈ?
ਨਹੀਂ ਨਹੀਂ, ਮੈਂ ਉਹੀ ਪੁੱਛ
ਅਸੀਂ ਤੇ ਮੈਂ ਉਹੀ ਗੱਲ ਕਹਿ ਰਿਹਾ, ਸਾਡੀ ਤੇ ਉਨੱਤੀ ਚ ਇਲੈਕਸ਼ਨ ਹੈ, ਮੈਨੂੰ ਤੇ ਨਾ ਬਣਾਤਾ ਹੈ, ਪੰਜ ਸਾਲ ਲਈ ਤੇ ਮੈਂ ਚੁਣਿਆ ਗਿਆ।
ਹੂੰ
ਪਰ ਅਸੀਂ ਡੇ ਵਨ ਤੋਂ ਅਸੀਂ ਕਦੀ ਵੀ ਬੰਦ ਤੋਂ ਪਹਿਲੋਂ ਜਾਂ ਬੰਦ ਤੋਂ ਬਾਅਦ ਆਪਣੀ ਸਪੀਡ ਨਾ ਘਟਾਈਏ ਤੇ ਨਾ ਵਧਾਈਏ। ਅਸੀਂ ਅਸੀਂ ਇੱਕ ਲਾਈਨ ਚੱਲਦੇ ਹਾਂ।
ਨਹੀਂ ਲੱਗਦਾ ਨਹੀਂ
ਸਾਨੂੰ ਇਹਨਾਂ ਦਾ ਦਰਦ ਹੈ। ਘੋਨੇਵਾਲ ਲਾਸਟ ਪਿੰਡ ਹੈ, ਘੋਨੇਵਾਲ ਤੇ ਮਾਛੀਵਾਲ ਦੇ ਵਿਚਕਾਰ ਅਸੀਂ ਉੱਥੇ ਖੜੇ ਹਾਂ ਡੇਰਿਆਂ ਸਾਰੇ। ਆ ਤੁਸੀਂ ਦੇਖੋ ਟੁੱਟੀ ਜਿਹੜੀ ਹੈ।
ਜੀ।
ਔਰ ਇਹ ਤਕਰੀਬਨ ਬਹੁਤ ਵੱਡੀਆਂ ਜ਼ਮੀਨਾਂ ਨਹੀਂ ਇੱਥੇ ਹੈਗੀਆਂ। ਜਾਂ ਤੇ ਵਾਹੀ ਵਾਲੇ ਨੇ, ਛੋਟੀ ਵਾਹੀ ਵਾਲੇ, ਕੁਝ ਥੋੜੇ ਬਹੁਤੇ ਵੱਡੀ ਵਾਹੀ ਕਰਦੇ ਨੇ, ਉਹ ਵੀ ਦਰਿਆਓਂ ਪਾਰ ਆ, ਤੇ ਕੁਝ ਇੱਥੇ ਕਿੱਲਾ ਕਿੱਲਾ ਦੋ ਦੋ ਕਿੱਲੇ ਵਾਲੇ, ਤੇ ਜਾਂ ਉਹਨਾਂ ਦੀ ਸਪੋਰਟ ਵਾਲੀ ਲੇਬਰ ਇੱਥੇ ਆ ਬਕੇ ਜਿਹੜੀ ਖੇਤੀਬਾੜੀ ਕਰਦੀ ਉਹਨਾਂ ਦੀ ਸਹਾਇਤਾ ਵਾਸਤੇ।
ਠੀਕ ਹੈ। ਜੀ।
ਸੋ ਇਹ ਇਹ ਲੋਕਾਂ ਦਾ ਇੱਥੇ ਆ, ਤੇ ਇਹਨਾਂ ਦਾ ਜਦੋਂ ਸਭ ਕੁਝ ਗਵਾਚ ਗਿਆ ਆ, ਇਹ ਸਾਡੇ ਤੇ ਭਰੋਸਾ ਕਿੰਨਾ ਕੁ ਕਰਦੇ ਆ? ਉਹ ਤੇ ਤਾਂ ਹੀ ਹੋਊਗਾ ਵੀ ਜੇ ਅਸੀਂ ਕੁਝ ਕਰ ਪਾਵਾਂਗੇ। ਤੇ ਇਹਨਾਂ ਨੂੰ ਇਹਨਾਂ ਇਹਨਾਂ ਨੂੰ ਜਿਹੜਾ ਵੀ ਬਾਂਹ ਫੜੂਗਾ, ਇਹਨਾਂ ਨੂੰ ਤੇ ਇਹਨਾਂ ਨੂੰ ਤਾਂ ਇਸ ਵੇਲੇ ਲੋੜ ਹੈ ਇਸ ਚੀਜ਼ ਦੀ ਵੀ ਕੋਈ ਸਾਡੀ ਬਾਂਹ ਫੜੇ।
ਹੂੰ ਠੀਕ ਹੈ।
ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਜੋ ਬੈਟਰ ਇਹਨਾਂ ਇਹਨਾਂ ਦੇ ਮਨ ਦੀ ਜਿਹੜੇ ਜਿਹੜੇ ਵਲਵਲੇ ਨੇ, ਇੱਕ ਦਿਨ ਨਾਲ ਦੂਰ ਨਹੀਂ ਹੋਣੇ, ਇਹ ਟਾਈਮ ਲੈਣਗੇ। ਇਹ ਹੋ ਸਕਦਾ ਇਹ ਸਾਨੂੰ ਇਸ ਵਾਸਤੇ ਦੋ ਤਿੰਨ ਮਹੀਨੇ ਇਹਨਾਂ ਨਾਲ ਲੱਗ ਕੇ ਸਾਨੂੰ ਜੂਝਣਾ ਪਵੇ, ਤਾਂ ਕਿ ਜਦੋਂ ਬਿਜਾਈ ਹੋਗੀ ਨਾ ਕਣਕ ਦੀ, ਉਹਦਾ ਇਹਨਾਂ ਨੂੰ ਥੋੜੀ ਜਿਹੀ ਕਲੈਰਿਟੀ ਹੋਣੀ ਵੀ ਅਸੀਂ ਕੀ ਕਿੱਥੇ ਕੁ ਖੜੇ ਹਾਂ।
ਸਿਆਸਤਦਾਨਾਂ ਤੇ ਸਵਾਲ ਆ ਵੀ ਫੋਟੋ ਕਲਚਰ ਬਹੁਤ ਕਰਤਾ, ਅ, ਦੋ ਕਰੋਟੀਆਂ ਹੱਥ ਤੇ ਰੱਖ ਕੇ ਤੇ ਲੋਕਾਂ ਦੇ ਵਿੱਚ ਜਾ ਕੇ ਵਿਚਰਦੇ ਨੇ। ਤੁਸੀਂ ਆਪ ਹੁਣ ਚੱਪਲਾਂ ਦੇ ਵਿੱਚੋਂ ਕਿੰਨੇ ਕੁ ਵਜੇ ਦੇ ਨਿਕਲੇ ਹੋ?
ਦੇਖੋ, ਹਰ ਤਰ੍ਹਾਂ ਦੀ ਰਾਜਨੀਤੀ ਹੈਗੀ, ਹਰ ਤਰ੍ਹਾਂ ਦੇ ਲੋਕ ਹੈਗੇ ਆ। ਹੁਣ ਕੋਈ ਵੀ ਹੈ, ਚਾਹੇ ਸਿਆਸਤਦਾਨ ਹੈ, ਚਾਹੇ ਜਥੇਬੰਦੀ ਹੈ, ਚਾਹੇ ਕੋਈ ਵੀ ਜਥੇਬੰਦੀ ਹੈ, ਅੱਜ ਕੱਲ ਮੀਡੀਆ ਤੋਂ ਬਗੈਰ ਕੋਈ ਵੀ ਹੈ ਨਹੀਂਗਾ।
ਜੀ
ਜੇ ਤੁਸੀਂ ਮੀਡੀਆ 'ਚ ਆਫ ਜੇ, ਲੋਕਾਂ ਦੇ ਭਾਣੇ ਕਿ ਤੁਸੀਂ ਆਏ ਹੀ ਨਹੀਂ।
ਠੀਕ ਹੈ ਜੀ।
ਬੜੀ ਕਲੀਅਰ ਜਿਹੀ ਗੱਲ ਹੈ।
ਜੀ
ਜੇ ਹੁਣ ਚਾਹੇ ਖਾਲਸਾ ਏਡ ਕਿੱਡੀ ਵੱਡੀ ਹੈਗੀ ਹੈ, ਤਾਂ ਤੁਸੀਂ ਵੇਖ ਲਓ ਉਹਨਾਂ ਦੀ ਸੋਸ਼ਲ ਟੀਮ ਨਾਲ, ਸੋਸ਼ਲ ਮੀਡੀਆ ਦੀ ਟੀਮ ਨਾਲ ਚੱਲਣ ਡਈ ਹੈ।
ਹਾਂਜੀ ਜੀ ਬਿਲਕੁਲ।
ਉਹ ਇਕੱਲੇ ਨਹੀਂ ਚੱਲਦੇ, ਨਾਲ ਤਿੰਨ ਕੈਮਰੇ ਉਹਨਾਂ ਦੇ ਨਾਲ ਚੱਲਦੇ, ਲੋਕਾਂ ਨੂੰ ਦੱਸਦੇ ਕਿ ਅਸੀਂ ਆਹ ਕਰ ਰਹੇ ਹਾਂ।
ਹੂੰ
ਤਾਂ ਕਿ ਇਹ ਚੀਜ਼ ਅੱਜ ਕੱਲ੍ਹ ਜ਼ਰੂਰਤ ਬਣ ਚੁੱਕੀ ਹੈ।
ਠੀਕ ਹੈ।
ਉੱਦਾਂ ਲੋਕਾਂ ਨੂੰ ਅੱਜ ਕੱਲ੍ਹ ਪਤਾ ਹੀ ਨਹੀਂ ਲੱਗਦਾ, ਨਾ ਕੋਈ ਟੀਵੀ ਵੇਂਹਦਾ ਨਾ ਅਖਬਾਰ ਪੜ੍ਹਦਾ, ਉਹ ਇਹ ਵੇਂਹਦਾ ਵੀ ਇਹ ਬੰਦਾ ਹੈਗਾ ਹਾਜ਼ਰ ਕਿ ਨਹੀਂ ਹੈਗਾ। ਸੋ ਇਹ ਇੱਕ ਚੀਜ਼ ਹੈ। ਹਾਂ, ਉਹਦੇ 'ਚ ਤੁਸੀਂ ਇਵੈਂਟ ਕ੍ਰੀਏਟ ਕਰ ਰਹੇ ਜੇ ਕਿ ਮਦਦ ਕਰ ਰਹੇ, ਦੋ ਚੀਜ਼ਾਂ ਦਾ ਫਰਕ ਹੈ।
ਠੀਕ ਹੈ ਜੀ।
ਜਿੰਨਾ ਤੁਸੀਂ ਕਰਦੇ, ਹੋ ਸਕਦਾ ਕੋਈ ਦੇਖੋ ਖਾਣ ਪੀਣ ਦੀ ਵੀ ਫੋਟੋ ਆ ਜਾਏ। ਅੱਜ ਕੱਲ੍ਹ ਤੇ ਅਸੀਂ ਨਾ ਲਾਵਾਂਗੇ, ਕਿਸੇ ਨੇ ਲਾ ਕੇ ਪਾ ਦੇਣੀ ਹੈ, ਕਿਉਂਕਿ ਅੱਜ ਕੱਲ੍ਹ ਕੈਮਰਾ ਹਰ ਇੱਕ ਇਨਬਿਲਟ ਕੈਮਰੇ ਨੇ ਫੋਨ 'ਚ।
ਹੂੰ
ਚਲੋ ਇਹ ਚੀਜ਼ਾਂ ਖੈਰ ਜਦੋਂ ਮਰਜ਼ੀ।
ਕਹਿਣ ਦਾ ਮਤਲਬ ਹੁਣ ਜਦੋਂ ਇਹ ਇਹ ਲੋਕ ਨੇ, ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਘਰ ਆ ਬਿਲਕੁਲ, ਇਹ ਕਹਿੰਦੇ ਸਾਡਾ ਮੋਟਰਸਾਈਕਲ ਵੀ ਰੁੜ ਗਿਆ।
ਅਬਦੁੱਲੇ ਦਾ, ਹਾਂ ਅਬਦੁੱਲਾ ਜੀ ਦਾ ਆ।
ਤੇ ਇਹ
ਇੱਥੇ ਇੱਥੇ ਵੀ ਆ ਵੀ ਢੱਠਾ ਹੈ, ਜਿੱਥੇ ਆਪਾਂ ਆਹ ਦੇਖ ਰਹੇ ਹਾਂ ਇਹ ਵੀ ਢੱਠਾ। ਪਿਛਲੇ ਬੰਨੇ ਕੋਠੀ ਬਹਿ ਗਈ ਹੈ, ਪਿਛਲੇ ਬੰਨੇ ਜੇ ਇੱਕ ਗਰੀਬ ਦਾ ਮਕਾਨ ਢੱਠਾ। ਕੱਲ ਵੀ ਤਿੰਨ ਜਿਹੜੇ ਗਰੀਬਾਂ ਦੇ ਮਕਾਨ ਡਿੱਗੇ, ਮੈਂ ਉਹਨਾਂ 'ਚ ਜਾ ਕੇ ਆਇਆ।
ਠੀਕ
ਸੋ ਹੁਣ ਅਸੀਂ ਜਿਹੜਾ ਦੇਖੋ, ਜਿੱਦਾਂ ਮੈਂ ਮੈਂਬਰ ਪਾਰਲੀਮੈਂਟ ਹੈ ਨਾ, ਮੇਰਾ ਕੰਮ ਹੈ ਆਲ ਓਵਰ ਇਹਨੂੰ ਵੇਖ ਕੇ ਇਹਨਾਂ ਦੀ ਮਦਦ ਕਿੱਥੋਂ ਕਿੱਥੋਂ ਹੋ ਸਕਦੀ, ਮੈਂ ਉਹ ਕਰਾਉਣੀ ਹੈ।
ਠੀਕ ਹੈ, ਠੀਕ ਹੈ ਜੀ,
ਠੀਕ ਹੈ। ਹੁਣ ਜਿਹੜੀਆਂ ਸਾਡੀਆਂ ਟੀਮਾਂ ਨੇ, ਮੇਰਾ ਬੇਟਾ ਆ ਜਾਂ ਮੇਰੇ ਦੋਸਤ ਨੇ ਜਾਂ ਮੇਰੇ ਮਿੱਤਰ ਨੇ ਜਾਂ ਕਜ਼ਨ ਨੇ, ਸਾਡੀ ਸਾਰੀ ਫੈਮਿਲੀ ਉਹ ਫੀਲਡ 'ਚ ਹੈ।
ਠੀਕ ਹੈ ਜੀ,
ਉਹ ਤੁਸੀਂ ਉਹਨੂੰ ਵੇਖੋਗੇ ਤੇ ਉਹਨੂੰ ਉਹਨੂੰ ਫੋਨ ਲਾ ਲਓ, ਚਾਹੇ ਲਾਈਵ ਲਾ ਲਓ, ਉਹ ਜਾਂ ਫੀਡ ਢੋ ਰਿਹਾ ਹੋਊਗਾ ਜਾਂ ਕਿਸੇ ਦੀ ਮਦਦ ਕਰ ਰਿਹਾ ਹੋਊਗਾ। ਇਹ ਹੁਣ ਉਹਨਾਂ ਦਾ ਕੰਮ ਹੈ। ਮੇਰਾ ਕੰਮ ਹੈ ਸਾਰਿਆਂ ਨੂੰ ਵੇਖ ਕੇ ਉੱਪਰੋਂ ਇਹਨਾਂ ਦੀ ਮੈਂ ਕਿੱਥੋਂ ਕਿਸੇ ਦੀ ਬੀਜ ਦੀ ਮਦਦ ਕਰਾ ਸਕਦਾ, ਕਿਸੇ ਦੀ ਖਾਦ ਦੀ ਹੋ ਸਕਦੀ, ਕਿਸੇ ਦੀ ਕੋਠੇ ਦੀ ਹੋ ਸਕਦੀ ਆ, ਕਿਸੇ ਨੂੰ ਫੀਡ ਚਾਹੀਦੀ ਹੈ, ਕਿਸੇ ਦਾ ਟਰੈਕਟਰ ਠੀਕ ਕਰਾਉਣਾ, ਕੋਈ ਬਿਮਾਰ ਹੋ ਗਿਆ ਉਹਨੂੰ ਕਿਵੇਂ ਕੱਢਣਾ।
ਠੀਕ ਹੈ,
ਇਹ ਮੇਰਾ ਕੰਮ ਹੈ, ਕਿਉਂਕਿ ਇਹਨਾਂ ਦੀ ਉੱਥੇ ਅਪਰੋਚ ਨਹੀਂ ਹੈਗੀ।
ਠੀਕ ਹੈ
ਜਿਹੜਾ ਅੱਜ ਇੱਕ ਇੰਡੀਪੈਂਡੈਂਟ ਬੰਦਾ ਕੰਮ ਕਰ ਰਿਹਾ, ਮਦਦ ਕਰ ਰਿਹਾ ਨਾ, ਉਹ ਉੱਥੋਂ ਤੱਕ ਨਹੀਂ ਕਰ ਸਕਦਾ ਜਿੱਥੇ ਸਾਨੂੰ ਅਸੀਂ ਉਹੀ ਕਰ ਸਕਦੇ ਹਾਂ।
ਜੀ, ਠੀਕ ਹੈ,
ਅਸੀਂ ਡੀਸੀ ਨੂੰ ਆਉਣ ਵੇਖੋ, ਤੁਸੀਂ ਦਾ ਇਹਦਾ ਰਸਤਾ ਹੈ ਨਹੀਂਗਾ।
ਹੂੰ
ਮੈਂ ਆਉਣ ਤੋਂ ਪਹਿਲਾਂ ਸੈਕਟਰੀ ਨਾਲ ਗੱਲ ਕੀਤੀ, ਮੈਂ ਕਿਹਾ ਉੱਥੇ ਪਹੁੰਚੋ, ਉੱਥੇ ਆ ਕੇ ਸਾਨੂੰ ਟੈਂਪਰੇਰੀ ਰਸਤਾ ਅਸੀਂ ਕੱਢੀਏ ਉਹਦਾ ਹੱਲ ਕੋਈ।
ਠੀਕ ਹੈ ਜੀ।
ਹੁਣ ਟੀਮਾਂ ਆ ਗਈਆਂ ਨੇ।
ਇਹ ਲੋਕਾਂ ਦਾ ਇੱਕ ਦਰਦ, ਇਹ ਕਹਿੰਦੇ ਵੀ ਜਿਹੜੇ ਤਾਂ ਵਾਇਰਲ ਹੋ ਗਏ ਉੱਥੇ ਤੱਕ ਮਦਦ ਪਹੁੰਚ ਰਹੀ ਹੈ। ਵੀਰ ਕਹਿੰਦੇ ਕੁਛ ਚਾਰ ਪੰਜ ਬੰਦੇ।
ਸਾਡੀ ਕੋਈ ਮਦਦ ਨਹੀਂ ਹੋਈ ਅਜੇ ਤੱਕ, ਕੋਈ ਨਹੀਂ ਅਜੇ ਤੱਕ ਪਹੁੰਚਿਆ ਨਹੀਂ ਭਾਜੀ, ਉਹਦੇ ਬਿਨਾਂ ਕੋਈ ਨਹੀਂ ਪਹੁੰਚਿਆ।
ਸਾਰਾ ਪ੍ਰਸ਼ਾਸਨ ਤੇ ਇਹਨਾਂ ਦਾ ਉੱਥੇ ਰਮਦਾਸ ਬੈਠਾ, ਇੱਥੇ ਕੋਈ ਵੜਿਆ ਨਹੀਂ।
ਬਿਲਕੁਲ ਮੈਂ ਮੈਂ ਦੱਸ ਉਹੀ ਕਹਾਂ
ਉੱਥੇ ਪ੍ਰਤਾਪ ਦੇ ਬੈਠਾ ਵਾ, ਪ੍ਰਤਾਪ ਦੀ ਜਗ੍ਹਾ ਤੇ ਬੈਠਾ ਹੈ।
ਬਾਈ ਜੀ, ਦੇਖੋ ਪਤਾ
ਔਜਲਾ ਸਾਹਿਬ, ਮੈਂ ਤੁਹਾਨੂੰ ਤਿੰਨ ਵਾਰੀ ਮਿਲ ਚੁੱਕਾ ਤੁਸੀਂ ਬਣਨ ਦੀ ਖਾਤਰ।
ਜੀ ਬਾਈ
ਇੱਕ ਵਾਰੀ ਮੇਰਾ ਭਰਾ ਤੁਹਾਨੂੰ ਕਿਤੇ ਭੋਗ ਤੇ ਮਿਲਿਆ ਵਾ, ਅਸੀਂ ਤੁਹਾਨੂੰ ਜਾਣੂ ਕਰਾ ਚੁੱਕੇ ਹਾਂ, ਪਰ ਤੁਸੀਂ ਸਿਆਸੀ ਤੌਰ ਤੇ ਕਿਸੇ ਇਧਰਲੇ ਪਾਸੇ ਆਉਂਦੇ ਨਹੀਂ ਜੇ।
ਜੀ ਬਾਈ ਜੀ ਭਾਜੀ ਭਾਜੀ ਮੈਂ ਨਹੀਂ ਬਾਜੀ, ਨਾ ਨਾ, ਦੇਖੋ ਇੱਕ ਗੱਲ ਸੁਣੋ, ਤੁਸੀਂ ਮੈਂ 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 ਦੱਸਦਾ ਜੀ, ਮੈਂ ਮੈਂ ਦੱਸਦਾ ਬੇਨਤੀ ਮੇਰੀ ਮੇਰੀ ਹੁਣ ਤੁਸੀਂ ਸੁਣ ਲਿਓ।
ਤਿੰਨ ਵਾਰੀ ਮੈਂ ਮਿਲ ਚੁੱਕਾ ਤੁਹਾਨੂੰ।
ਮੈਂ ਤੁਹਾਡਾ ਪੜ੍ਹ ਲਿਆ ਸੀ ਉੱਥੋਂ, ਤੁਸੀਂ ਜਦੋਂ ਰੇਲ ਵੇਖ ਰਹੇ, ਤੁਹਾਡੇ ਸਵਾਲ ਮੈਂ ਗਿਣ ਲਏ ਕਿ ਤੁਸੀਂ ਸਵਾਲ ਕਰਨੇ ਆ। ਜਦੋਂ ਪਾਰਲੀਮੈਂਟ 'ਚ ਗਿਆ, ਪਹਿਲਾ ਮੁੱਦਾ ਤੁਸੀਂ ਬੰਦਾ ਸਭ ਤੋਂ ਪਹਿਲਾਂ ਪਾਰਲੀਮੈਂਟ 'ਚ ਗਿਆ। ਉਸ ਤੋਂ ਬਾਅਦ ਇਹਦਾ ਸਰਵੇ ਹੋ ਕੇ ਅਬ ਬਾਅਦ 'ਚ ਉਹਦਾ ਪਤਾ ਕੀ ਇਹਦੇ 'ਚ ਹੁੰਦਾ ਸਟੇਟ ਸਬਜੈਕਟ, ਸਟੇਟ ਨੇ ਤੇ
ਸਰ, ਗਾਲ ਲਈ ਤੁਸੀਂ ਦੀ ਨਹੀਂ ਮਤਲਬ ਸਾਨੂੰ ਗਾਲ ਲਈ ਤੁਸੀਂ ਤੇ ਤਾਂ ਕੋਈ ਸ਼ਰਾਰਤੀ ਬੰਦੇ ਕਹੀ ਜਾਂਦੇ ਵੀ ਸਾਨੂੰ ਤੁਸੀਂ ਚਾਹੀਦੀ ਹੈ।
ਹਾਂਜੀ
ਇਹਨਾਂ ਇਹਨਾਂ ਬੰਦਿਆਂ ਨੂੰ ਕੀ ਹੋਇਆ?
ਭਾਜੀ ਮੇਰੀ ਬੇਨਤੀ ਸੁਣੋ ਨਾ ਜੀ, ਵੇਖੋ ਤੁਸੀਂ ਤੁਸੀਂ ਜਿਹੜਾ ਬੰਦਾ ਜਿੱਥੇ ਬੈਠਾ ਉਹਨੇ ਉਹਦੇ ਹਿਸਾਬ ਨਾਲ ਗੱਲ ਕਰਨੀ, ਤੁਸੀਂ ਉਹਦੀ ਗੱਲ ਕਰ ਰਹੇ, ਅਗਲੇ ਬੰਨੇ ਉਹਦੀ ਵੀ ਡਿਮਾਂਡ ਰੱਖਦੇ ਵੀ ਜੇ ਤੁਸੀਂ ਸਾਰੀ ਪਰੇ ਇੱਕ ਹੋਰ ਵੱਜ ਜੇ ਵੱਡੀ ਤੇ ਸਾਡਾ ਇਹ ਇਹ ਜੱਬਖਾਨਾ ਹੀ ਮੁੱਕ ਜੇ ਕਿ ਪਾਣੀ ਇੱਧਰ ਨੂੰ ਢਾਹ ਲਾਵੇ ਨਾ, ਪਰ ਪੱਕੀ ਤੁਸੀਂ ਹੋਵੇ। ਉਹ ਤਿਰਛੀ ਹੁੰਦੀ ਹੁੰਦੀ ਦਰਿਆ ਨੂੰ ਇੱਥੋਂ ਸਾਡੇ ਕੱਢ ਦੇ ਬਾਹਰ ਇਸ ਏਰੀਏ ਚੋਂ।
ਠੀਕ ਹੈ।
ਇੱਕ ਇੱਕ ਤੇ ਅਸੀਂ ਉੱਤੇ ਵਰਕਆਊਟ ਕਰ ਰਹੇ ਹਾਂ। ਦੂਜੀ ਗੱਲ ਦੇਖੋ, ਜਦੋਂ ਦੇ ਅਸੀਂ ਬਣੇ ਆ, ਫੋਰ ਲੇਨ ਤੁਹਾਡਾ ਸਿੰਗਲ ਰੋਡ ਆਉਂਦੀ ਹੁੰਦੀ ਸੀ ਅੰਮ੍ਰਿਤਸਰ ਤੋਂ, ਚੇਤਾ ਜੀ ਕਿੰਨੇ ਚਿਰ ਚ ਅੰਮ੍ਰਿਤਸਰ ਆਉਂਦੇ? ਫੋਰ ਲੇਨ ਅਸੀਂ ਤੁਹਾਡੇ ਭਰਾ ਨੇ ਇੱਥੋਂ ਤੱਕ ਲੈ ਕੇ ਆਂਦੀ ਹੈ। ਠੀਕ ਹੈ, ਮੈਂ ਮੈਂ ਬੇਨਤੀ ਕਰਦਾ, ਘੋਨੇ ਵਾਲਾ ਪੁਲ ਤੁਹਾਡਾ ਨਹੀਂ ਸੀ ਉਦੋਂ ਤੱਕ ਬਣਦਾ, ਬਣਾ ਕੇ ਚਾਲੂ ਕਰਾ ਕੇ ਗਿਆ। ਦੇਖੋ, ਜਿੱਥੋਂ ਤੱਕ ਮੇਰੀ ਪਹੁੰਚ ਹੈ, ਮੈਂ ਕੋਸ਼ਿਸ਼ ਪੂਰੀ ਕਰਦਾ ਆ, ਪਰ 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 ਜਿਹੜੀ ਤੁਸੀਂ ਦੀਆਂ ਗੱਲਾਂ ਨੇ, ਦੇਖੋ ਇਹ ਹੁੰਦੇ ਟੈਕਨੀਕਲ ਚੀਜ਼ਾਂ। ਤੁਸੀਂ ਜਦੋਂ ਕੋਈ ਇਹਦਾ ਜਦੋਂ ਬਣੇਗੀ ਨਾ, ਤੁਹਾਨੂੰ ਬੁਲਾ ਲਿਆ ਜਾਏਗਾ, ਤੁਸੀਂ ਆਪਣੇ ਜਿਹੜੇ ਕੋਈ ਵਿਚਾਰ ਹੋਣਗੇ ਤੁਸੀਂ ਉੱਥੇ ਰੱਖ ਸਕਦੇ ਜੇ। ਔਰ ਆਲ ਇੱਕ ਸਰਦਾਰ ਜੀ, ਇੱਕ ਮਿੰਟ,
ਵਿਚਾਰ ਇਹੋ ਹੀ ਆ ਸਰਦਾਰ ਜੀ, ਇਹੋ ਤੁਸੀਂ ਬੰਨੋ ਬੰਨੋ ਨਾ, ਤੁਸੀਂ ਉਹਨੂੰ ਪੱਧਰੀ ਕਰੋ, ਇੱਕੋ ਜਿਹੇ ਪਾਣੀ ਜਾਏ, ਕਿਸੇ ਦੇ ਨੁਕਸਾਨ ਨਾ ਹੋਵੇ, ਕਿਸੇ ਦੇ ਨੁਕਸਾਨ ਨਾ ਹੋਵੇ।
ਤੁਸੀਂ ਇਦਾਂ ਕਰ ਫਿਰ ਫਿਰ ਤੁਸੀਂ ਇਦਾਂ ਕਰ ਲਓ, ਇਹ ਤੈਅ ਦੋਵਾਂ ਪਿੰਡਾਂ ਵਾਲੇ ਕਰ ਲਓ ਬਹਿ ਕੇ।
ਨਹੀਂ ਨਹੀਂ, ਇਹ ਕਿਸੇ ਦੇ
ਦੇਖੋ
ਸਰ, ਜੇ ਇੱਥੋਂ
ਨੁਕਸਾਨ ਨਾ ਹੋਵੇ।
ਮੈਂ ਇਹ ਨਾ
ਟੁੱਟ ਜਾਂਦੀ ਨਾ ਤੇ ਸਾਰਾ ਪਿੰਡ ਜਾਣਾ।
ਜੇ ਬੰਨ
ਭਾਜੀ ਮੇਰੀ ਬੇਨਤੀ ਸੁਣੋ,
ਇੱਕ ਪਤਾ ਕੀ ਸਰ ਹੁੰਦਾ, ਮੈਂ ਤੁਹਾਨੂੰ ਦੱਸਦਾ, ਮੰਨ ਲਓ ਸਰ ਆਹ ਤੁਹਾਡਾ ਕੋਟਾ ਐਮਪੀ ਕੋਟਾ,
ਦੂਜੀ ਗੱਲ ਇਹ, ਲਾਲਲੇ ਪਾਸੇ ਆਰਮੀ ਨੇ ਤੁਸੀਂ ਬੱਧੀ ਆ, ਉਸ ਨੂੰ ਕਿਸੇ ਪ੍ਰਸ਼ਾਸਨ ਦੇ ਬੰਦੇ ਨੇ ਉਸ ਨੂੰ ਪੱਥਰ ਨਹੀਂ ਲਾਇਆ ਤੇ ਨਾ ਤਵੱਜੋ ਦਿੱਤੀ।
ਮੈਂ ਮੈਂ ਉਹੀ ਉਹੀ ਚੀਜ਼ ਉਹੀ ਚੀਜ਼ ਉਹ ਚੀਜ਼ ਉਹ ਚੀਜ਼ ਉਹ ਚੀਜ਼ ਤੇ ਦੇਖੋ, ਪ੍ਰਸ਼ਾਸਨ ਦਾ ਜਿਹੜਾ ਸਿਸਟਮ ਹੈ ਨਾ, ਉਹ ਤੇ ਬਹੁਤ ਬੁਰੀ ਤਰ੍ਹਾਂ ਡਿਫੰਗ ਹੋਇਆ, ਜਿਹਨੂੰ ਮਰਜ਼ੀ ਹੱਥ ਲਾ ਲਓ।
ਵੀਹ ਦਿਨ ਪਹਿਲਾਂ ਉਹਨੂੰ ਸਾਰਾ ਪ੍ਰਸ਼ਾਸਨ ਵੇਖ ਕੇ ਜਾਂਦਾ ਰਿਹਾ ਵੀ ਟੁੱਟ ਗਈ ਆ, ਕਿਸੇ ਨੇ ਨਹੀਂ ਤਵੱਜੋ ਦਿੱਤੀ।
ਮੈਂ ਇੱਕ ਦੀ ਨਹੀਂ ਗੱਲ ਕਰ ਰਿਹਾ, ਬੜਾ ਬੁਰੀ ਤਰ੍ਹਾਂ ਡਿਫੰਗ ਹੈ। ਔਰ ਇਹ ਮੈਂ ਸਿਰਫ ਤੁਸੀਂ ਵਿਦ ਇਨ ਆ ਇੱਕ ਹਫ਼ਤੇ ਬਾਅਦ ਮੇਰੀ ਪ੍ਰੈਸ ਕਾਨਫਰੰਸ ਚੰਡੀਗੜ੍ਹ ਹੋਊਗੀ, ਮੈਂ ਸਾਰਾ ਕੁਝ ਇਹਦਾ ਕੱਢ ਕੇ ਰੱਖੂੰਗਾ ਵੀ ਕਿਉਂ ਟੁੱਟੀ ਤੇ ਕਿਹਦੇ ਕਾਰਨ ਕਰਕੇ ਇੱਕ
ਜੀ
ਤੁਹਾਨੂੰ ਤੁਹਾਨੂੰ ਦਸ ਸਾਲ ਹੋ ਗਏ ਔਜਲਾ ਸਾਹਿਬ ਇੱਥੇ।
ਮਿੰਟ ਟੁੱਟੀ।
ਉਹ ਜਿਹੜਾ ਰੋਡ ਸਿੱਧਾ ਦਰਿਆ ਨੂੰ ਜਾਂਦਾ ਵਾ, ਉਹ ਸਿਰਫ ਐਮਪੀ ਕੋਟੇ 'ਚ ਆਉਂਦਾ ਵਾ। ਉਦੋਂ ਦਾ ਮੇਰੀ ਮੇਰੇ ਕੋਲ ਐਮਪੀ ਕੋ ਉਹ ਮਤਲਬ ਐਮਐਲਏ ਨੂੰ ਜੇ ਆਖੀਏ ਤਾਂ ਉਹ ਕਹਿੰਦੇ ਐਮਪੀ ਕੋਟਾ, ਜੇ ਐਮਪੀ ਨੂੰ ਕਹਦੇ ਕਹਿੰਦੇ ਐਮਐਲਏ ਕੋਟਾ, ਉਹਨੂੰ ਵੀ ਪਤਾ ਲੱਗ ਸਕਦਾ ਜੀ।
ਕੋਟਾ
ਤੁਸੀਂ ਦਸ ਸਾਲਾਂ 'ਚ ਮਤਲਬ ਉਹਦੇ ਬਾਰੇ ਕਿਉਂ ਨਹੀਂ ਸੋਚਿਆ?
ਮੇਰੀ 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 ਬੇਨਤੀ, ਮੇਰੀ ਮੇਰੀ ਗੱਲ ਸੁਣੋਗੇ ਨਾ?
ਅਸੀਂ ਇਹ ਨਹੀਂ ਤੁਹਾਨੂੰ ਸ਼ਿਕਾਇਤ ਨਹੀਂ ਕਰਦੇ, ਸ਼ਿਕਾਇਤ ਨਹੀਂ ਕਰਦੇ,
ਇਹ ਨਹੀਂ ਇਹ ਨਹੀਂ ਇਹ ਨਹੀਂ ਇਹ ਨਹੀਂ
ਅਸੀਂ
ਤੁਹਾਨੂੰ ਦੱਸਣ ਦੇ
ਇਹ ਨਹੀਂ
ਤੁਹਾਨੂੰ ਫਰਿਆਦ
ਆ।
ਇਹ ਮੈਂ ਬੇਨਤੀ ਦੱਸਣ ਲੱਗਾ, ਮੈਂ ਬੇਨਤੀ
ਸੁਣਾਉਂਦੇ ਆ, ਸ਼ਿਕਾਇਤ ਨਹੀਂ, ਸਾਡੀ ਫਰਿਆਦ ਆ। ਦੋ ਕਿਲੋਮੀਟਰ ਰਸਤੇ ਦੇ ਉੱਤੇ ਤੁਹਾਨੂੰ ਅਸੀਂ ਤਿੰਨ ਵਾਰੀ ਮਿਲ ਚੁੱਕੇ ਆ ਵੀ ਸਾਡਾ ਬੰਨ ਮਜ਼ਬੂਤ ਕਰ ਦਿਓ, ਉਹਦੇ ਤੇ ਲੋ- ਲੋਕਾਂ
ਮੇਰੇ ਵੀਰ ਮੇਰੀ
ਕੋਈ ਨੀ, ਕੋਈ ਨੀ।
ਨਹੀਂ ਨਹੀਂ ਮੇਰੇ ਮੇਰੇ ਵੀਰ ਮੇਰੇ
ਐਰਾ ਵਗੈਰਾ ਪਾ ਦਿਓ, ਕਿਸੇ ਨੇ ਸੁਣਵਾਈ ਨਹੀਂ।
ਕਿਉਂਕਿ ਤੁਸੀਂ ਵੀ ਸਾਡੇ ਭਰਾ ਜੇ, ਅਸੀਂ ਤੁਹਾਨੂੰ ਮਤਲਬ
ਵੀਰ ਮੇਰੀ ਇੱਕ ਗੱਲ ਸੁਣੋ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ। ਸਾਰਾ ਕੁਝ ਹੋ ਗਿਆ, ਕਰਨਾ ਇਰੀਗੇਸ਼ਨ ਨੇ ਆ, ਕਹਿਣ ਨੂੰ ਸਾਡੇ ਅੰਡਰ ਹੈ।
ਹਾਂਜੀ ਹਾਂਜੀ
ਜਦੋਂ ਕੰਮ ਕਰਨਾ ਉਹ ਇਰੀਗੇਸ਼ਨ ਡਿਪਾਰਟਮੈਂਟ ਨੇ ਕਰਨਾ, ਸਾਡੇ ਡਿਪਾਰਟਮੈਂਟ ਨੇ ਨਹੀਂ ਕਰਨਾ, ਸੈਂਟਰ ਵਾਲੇ ਨੇ। ਇਹ ਜੇ ਕੋਈ ਜੇ ਕੋਈ ਪੈਂਡੈਂਸੀ ਪਈ ਆ, ਉਹ ਇਰੀਗੇਸ਼ਨ ਦੇ ਐਂਡ ਤੋਂ ਹੈ, ਜਿਹੜੀ ਜਿਹੜੀ ਸੈਂਟਰ ਏਜੰਸੀ ਦੇ ਐਂਡ ਤੋਂ ਕੋਈ ਪੈਂਡੈਂਸੀ ਨਹੀਂ ਹੈਗੀ।
ਜੀ ਜੀ।
ਇਹ ਅੱਗੇ ਕੰਮ ਦੇਖੋ, ਹੁਣ ਦੋ ਚੀਜ਼ਾਂ ਨੇ, ਮੁਸ਼ਕਲ ਕੀ ਆਉਂਦੀ ਹੈ, ਜਿੱਦਾਂ ਨੈਸ਼ਨਲ ਹਾਈਵੇ ਹੈ, ਨੈਸ਼ਨਲ ਹਾਈਵੇ ਬਣਾਉਂਦਾ ਨੈਸ਼ਨਲ ਹਾਈਵੇ ਵਾਲੇ ਨੇ, ਜ਼ਮੀਨਾਂ ਇਹਨਾਂ ਲੈ ਕੇ ਦੇਣੀਆਂ, ਉੱਥੇ ਸਾਨੂੰ ਇਹਨਾਂ ਦੀ ਕੋਈ ਲੋੜ ਨਹੀਂ ਕਿ ਵੀ ਬਣਦਾ ਜਾਂ ਨਹੀਂ ਬਣਦਾ। ਬਟ ਜਿਹੜਾ ਬਟ ਜਿਹੜਾ ਬਟ ਜਿਹੜਾ ਬਟ ਜਿਹੜਾ ਤੁਸੀਂ ਦਾ ਮਸਲਾ ਨਾ, ਇਹ ਇਰੀਗੇਸ਼ਨ ਡਿਪਾਰਟਮੈਂਟ ਹੁਣ ਸਪਰ ਲੱਗਣੇ ਨੇ, ਪੈਸੇ ਉੱਤੋਂ ਨੇ ਲਾਉਣੇ ਕਿੰਨੇ ਨੇ?
ਸਰਦਾਰ ਜੀ ਠੀਕ ਆ, ਉਹ ਤੇ ਬੰਨੇ।
ਇਰੀਗੇਸ਼ਨ ਨੇ। ਇਰੀਗੇਸ਼ਨ ਕਿਹੜੇ ਅੰਡਰ ਹੈ? ਮੌਜੂਦਾ ਸਟੇਟ ਗਵਰਨਮੈਂਟ ਦੇ, ਪੰਜਾਬ ਸਰਕਾਰ ਦੇ।
ਪੰਜਾਬ ਸਰਕਾਰ।
ਇੱਥੇ ਥੋੜਾ ਜਿਹਾ ਨਾ ਟੈਕਨੀਕਲ ਫਾਲਟ ਹੈ।
ਬਸ ਲਾਸਟ ਸਵਾਲ ਤੁਹਾਡੇ ਤੋਂ ਲੈਣਾ ਕਿ ਜਿਹੜੇ ਇਹ ਲੋਕ ਨੇ, ਇਨ- ਇਹਨਾਂ ਦਾ ਲੱਗਦਾ ਹੈਗਾ ਕਿ ਤੁਹਾਡਾ ਗੇੜਾ ਰਹੂਗਾ? ਕਿਉਂਕਿ ਲੋਕਾਂ ਨੂੰ ਐ ਹੋਣਾ।
ਦੇਖੋ, ਇਹਨਾਂ ਨੂੰ ਇਹਨਾਂ ਨੂੰ ਮੇਰੀ ਮੇਰੇ ਤੇ ਇਤਬਾਰ ਆ, ਤੀਜੀ ਵਾਰ ਇਹਨਾਂ ਮੈਨੂੰ ਇੱਥੋਂ ਚੁਣਿਆ ਹੈ। ਮੈਂ ਆਲ ਓਵਰ ਜਿੱਦਾਂ ਦਾ ਕੰਮ ਚੱਲਣ ਡਿਆ ਨਾ, ਮੈਂ ਸਾਡਾ ਦਿਮਾਗ ਉੱਤੇ ਚੱਲਣ ਡਿਆ ਵੀ ਜਦੋਂ ਇਹਨਾਂ ਨੇ ਲੱਥਣਾ ਨੇ, ਇਹਨਾਂ ਨੇ ਪਤਾ ਕੀ ਮੁੜ ਕੇ ਇਹਨਾਂ ਨੂੰ ਤਕਲੀਫ ਹੋਣੀ। ਹੁਣ ਤੇ ਰਾਸ਼ਨ ਦੀ ਹੈ, ਰੋਜੀ ਰੋਟੀ ਇਹਨਾਂ ਕੋਲ ਹੈ ਨਹੀਂ ਗੀ।
ਜੀ ਜੀ।
ਇਹਨਾਂ ਦੇ ਫਰਨੀਚਰ ਵੀ ਇਹਨਾਂ ਦਾ ਗਿਆ, ਬਿਸਤਰੇ ਇਹਨਾਂ ਦੇ ਗਲ ਗਏ, ਮਸ਼ੀਨਰੀ ਕੋਈ ਇਹਨਾਂ ਦੀ ਰਹੀ ਨਹੀਂ ਗੀ।
ਠੀਕ ਹੈ ਜੀ,
ਜੇ ਕਿਸੇ ਕੋਈ ਕਿੱਲਾ, ਅੱਧਾ ਕਿੱਲਾ, ਦੋ ਕਿੱਲੇ ਪੈਲੀ ਹੈਗੀ, ਉਹਦੀ ਵਗਣੀ ਨਹੀਂ ਗੀ।
ਠੀਕ
ਕਰਜ਼ਾ ਲੈ ਕੇ ਨਾ ਪਹਿਲੋਂ ਖਾਧਾ ਆ ਇਹਨਾਂ ਦੀ ਜਿਹੜੀ ਜਦੋਂ।
ਜੀ,
ਅੱਛਾ, ਜੇ ਬੀਜ ਚਾਹੀਦੇ ਆ, ਉਹ ਇਹਨਾਂ ਨੂੰ ਲੋੜ ਹੈ ਅੱਗੇ।
ਜੀ
ਕਣਕ ਕਿਸੇ ਦੇ ਘਰ 'ਚ ਨਹੀਂ ਹੈਗੀ। ਚਲੋ ਜਿੱਥੇ ਕਾਰਡ ਹੈ ਉੱਥੇ ਤੇ ਕਦੇ ਆਜੂਗੀ, ਸਰਕਾਰ ਦੇ ਦੇ ਸਕਦੀ ਹੈ, ਪਰ ਜਿਨ੍ਹਾਂ ਦੇ ਕਾਰਡ ਨਹੀਂ ਹੈਗੇ ਉਹਨਾਂ ਨੂੰ ਵੀ ਮੁਸ਼ਕਲ ਆ।
ਬਿਲਕੁਲ
ਠੀਕ ਆ, ਚਲੋ ਵੀ ਮੇਰੇ ਵੀਰ ਉਹ ਉਹ ਆ ਜਾਣਗੇ, ਉਹ ਉਹਦੇ ਰਿਕਾਰਡ ਹੁੰਦਾ ਹੀ ਆ, ਉਹ ਰਿਕਾਰਡ ਨਾ ਮਿਲ ਜੂਗੀ, ਉਹ ਤੇ ਆਜੂਗੀ।
ਜੀ।
ਮੈਂ ਮੈਂ ਬੇਨਤੀ ਬੇਨਤੀ ਕਰ ਔਰ ਉਹਦੇ ਉਹਦੇ ਉਹ ਤੋਂ ਇਲਾਵਾ ਟਰੈਕਟਰ ਜਿਨ੍ਹਾਂ ਦੇ ਕੋਈ ਪਾਰ ਰਹਿ ਗਏ ਨੇ, ਕੋਈ ਖੜ ਗਏ ਨੇ, ਜਿਨ੍ਹਾਂ ਦੇ ਜਿਨ੍ਹਾਂ ਦੇ ਪਾਣੀ ਪੈ ਗਿਆ, ਉਹਨਾਂ ਨੂੰ ਠੀਕ ਕਰਨਾ।
ਬਸ ਇੱਕ ਆਖਰੀ।